ਭੈਣ ਜੀ ਕੱਲ੍ਹ ਦੀ ਗਈ ਆ ਤੇ ਮੈਂ ਉਹਨੂੰ ਆਂਦੀ ਸ਼ਾਮਾਂ ਨੂੰ ਫੋਨ ਕਰਕੇ ਦੱਸੂਗੀ ਮੁੰਡੇ ਨੂੰ, ਤੇ ਅਜੇ ਤੱਕ ਨਾ ਕੁਛ ਦੱਸਿਆ ਵਾ। ਮੈਨੂੰ ਤਾਂ ਟੈਨਸ਼ਨ ਜਿਹੀ ਲੱਗੀ ਆ ਵੀ ਸਾਰਾ ਕੁਛ ਬਣਾ ਵੀ ਲਿਆ ਵਾ, ਤੇ ਇਹ ਆ ਵੀ ਦੱਸ ਦਿੰਦੀ ਤੇ ਵਧੀਆ ਸੀ। ਵਿਚੋਲਣ ਨੇ ਵੀ ਫੋਨ ਕਰਕੇ ਨਹੀਂ ਦੱਸਿਆ ਮੈਨੂੰ ਕੁਛ, ਵੀ ਦੱਸ ਦਿੰਦੀ ਚੱਲ ਟੈਨਸ਼ਨ ਮੁੱਕਦੀ। ਮੈਨੂੰ ਇਹ ਆ ਵੀ ਸਾਰਾ ਲੀੜਾ ਕੱਪੜਾ ਬਣਾਇਆ, ਸਾਰਾ ਕੁਛ ਬਣਾਇਆ ਵਾ, ਤੇ ਇੱਦਾਂ ਪਿੰਡ 'ਚ ਮੂੰਹ ਵਿਖਾਲਣ ਜੋਗੇ ਨਹੀਂ ਰਹਿਣਾ ਜੇ ਕੋਈ ਨਾ ਹੋ ਗਈ ਉੱਧਰੋਂ ਤੇ। ਦੱਸ ਕਿੱਦਾਂ ਕਰਾਂ, ਕੀ ਕਰਾਂ? ਲੱਗਦਾ ਭੈਣ ਜੀ ਦਾ ਫੋਨ ਆ ਹੀ ਗਿਆ ਵਾ। ਆਉਂਦਾ ਹੀ ਆ ਫੋਨ ਕਰਾਂ। ਹੈਲੋ, ਹਾਂ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਹਾਂਜੀ, ਮੈਂ ਉਹੀ ਤੁਹਾਨੂੰ ਡਈ ਸੀ ਯਾਦ ਕਰਨ, ਮੈਂ ਕਿਹਾ ਕੱਲ੍ਹ ਦੇ ਗਏ ਆ ਤੇ ਕੁਛ ਦੱਸਿਆ ਹੀ ਨਹੀਂ ਅਜੇ ਤੱਕ। ਨਹੀਂ ਨਹੀਂ, ਟੈਨਸ਼ਨ ਤੇ ਹੁੰਦੀ ਆ। ਮੈਨੂੰ ਇਹ ਸੀ ਵੀ ਆਂਦੇ ਸਲਾਹ ਕਰਕੇ ਸ਼ਾਮਾਂ ਨੂੰ ਦੱਸਾਂਗੇ, ਤੇ ਅਜੇ ਤੱਕ ਕੁਛ ਦੱਸਿਆ ਹੀ ਨਹੀਂ ਆ। ਹਾਂਜੀ ਹਾਂਜੀ, ਮੰਨਿਆ ਮੁੰਡਾ, ਕੀਤੀ ਸਲਾਹ ਕਿ ਨਹੀਂ? ਹਾਂ, ਚਲੋ ਵਧੀਆ ਵਾ, ਹਾਂ ਵਾ ਤੇ। ਹਾਂ, ਮੈਨੂੰ ਇਹੋ ਟੈਨਸ਼ਨ ਵੀ ਸਾਰਾ ਕੁਛ ਬਣਾ ਲਿਆ, ਤੁਸੀਂ ਕਹਿੰਦੇ ਵਿਚੋਲਣ ਨੇ ਨਹੀਂ ਕੁਛ ਦੱਸਿਆ, ਤੇ ਮੈਂ ਤੇ ਸਾਰਾ ਕੁਛ ਤਿਆਰੀ ਕੀਤੀ ਸੀ। ਨਹੀਂ ਨਹੀਂ, ਵਧੀਆ ਵਾ ਸਾਰਾ ਕੁਛ। ਨਹੀਂ, ਸਾਨੂੰ ਕਾਹਦਾ ਇਤਰਾਜ਼, ਇਤਰਾਜ਼ ਤੇ ਤੁਹਾਡੀ, ਮੈਂ ਸੋਚਣ ਡਈ ਵੀ ਤੁਸੀਂ ਨਾ ਹੀ ਨਾ ਕਰ ਦੋ ਕਿਤੇ। ਨਹੀਂ ਨਹੀਂ, ਇਹ ਗੱਲ ਥੋੜਾ ਭੈਣ ਜੀ। ਹਾਂ ਹਾਂ। ਨਹੀਂ ਨਹੀਂ, ਗੱਲਾਂ 'ਚ ਨਹੀਂ ਆਉਂਦੇ ਹੁੰਦੇ ਆਪਾਂ, ਜਿਹੜੇ ਕੰਮ ਦਾ ਹਾਂ ਕਰਤੀ ਉਹ ਤੁਹਾਨੂੰ ਪਤਾ ਹੀ ਆ, ਮੈਂ ਉੱਦਣ ਵੀ ਕਿਹਾ ਸੀ ਤੁਹਾਨੂੰ। ਹਾਂਜੀ ਹਾਂਜੀ, ਠੀਕ ਆ। ਕੋਈ ਨਹੀਂ ਕੋਈ ਨਹੀਂ ਆ, ਤੁਸੀਂ ਹਾਂ ਕਰੋ, ਦੱਸੋ ਤੁਸੀਂ। ਹਾਂਜੀ ਹਾਂਜੀ ਭੈਣ ਜੀ, ਸਾਡੀ ਟੈਨਸ਼ਨ ਨਾ ਲਓ, ਸਾਡੇ ਵੱਲੋਂ ਪੂਰੀ ਤਿਆਰੀ ਆ। ਹਾਂਜੀ ਹਾਂਜੀ, ਠੀਕ ਆ। ਹਾਂ ਹਾਂ, ਕੋਈ ਨਹੀਂ ਆ, ਤੁਸੀਂ ਦੱਸੋ ਸਾਨੂੰ। ਠੀਕ ਆ। ਕੋਈ ਨਹੀਂ ਕੋਈ ਨਹੀਂ, ਕਰ ਲਓ ਤਿਆਰੀ, ਤਿਆਰੀ ਦੀ ਕਿਹੜੀ ਗੱਲ, ਇੱਕ ਦਿਨ 'ਚ ਤਿਆਰੀ ਹੋ ਜਾਂਦੀ ਹੈ। ਹਾਂਜੀ ਹਾਂਜੀ। ਹਾਂ ਹਾਂ, ਠੀਕ ਆ। ਕੋਈ ਨਹੀਂ, ਚਲੋ ਠੀਕ ਆ ਫਿਰ। ਹਾਂਜੀ ਹਾਂਜੀ। ਚੱਲ ਆਹ ਵੀ ਚੰਗਾ ਹੋਇਆ ਫੋਨ ਆ ਗਿਆ, ਨਹੀਂ ਤੇ ਮੈਂ ਤਾਂ ਟੈਨਸ਼ਨ 'ਚ ਹੀ ਮਰ ਚੱਲੀ ਸੀ। ਮੈਂ ਕਿਹਾ ਪਿਓ ਇਹਦੇ ਨੇ ਵੀ ਕਹਿਣਾ ਵਾ ਮਰਜ਼ੀ ਆਪਣੀ ਕੀਤੀ, ਮੈਨੂੰ ਕਿਹੜਾ ਪੁੱਛਿਆ ਵਾ। ਤੇ ਮੁੜ ਕੇ ਗੱਲਾਂ ਤੇ ਦੋਵਾਂ ਪਿਓ ਧੀ ਦੀਆਂ ਸੁਣਨੀਆਂ ਸੀ ਮੈਂ, ਜੇ ਕਿਤੇ ਭਾਨੀ ਵੱਜ ਜਾਂਦੀ, ਚਾਹੇ ਨਾ ਹੋ ਜਾਂਦੀ। ਇਹਨਾਂ ਤੇ ਕਹਿਣਾ ਸੀ ਵੀ ਹੁਣ ਮਰਜ਼ੀਆਂ ਕਰ ਲਈਆਂ ਈ, ਮੈਂ ਤੇ ਨੱਕ ਮੂੰਹ ਵਿਖਾਲਣ ਜੋਗੀ ਨਹੀਂ ਸੀ ਰਹਿਣਾ। ਤੇ ਹੁਣ ਇਹ ਚਲੋ ਮਹਾਰਾਜ ਨੇ ਚੰਗਾ ਹੀ ਕੀਤਾ ਵਾ, ਮੈਂ ਤੇ ਸੋਚਦੀ ਸੀ ਜੋ ਉਹੀ ਹੋਇਆ ਵਾ। ਚਲੋ ਕੋਈ ਗੱਲ ਨਹੀਂ।
ਸਵੇਰ ਦਾ ਕਿਤੇ ਆ ਵੀ ਨਹੀਂ ਮੇਰਾ ਟਾਈਮ ਲੱਗਾ ਕਿ ਸਿੰਕ ਹੀ ਸਾਫ਼ ਕਰ ਲਾਂ। ਸਾਬੀ ਵੀ ਸਵੇਰ ਦਾ ਗਿਆ ਈ ਉਹ, ਹਜੇ ਤੱਕ ਸ਼ਾਮਾਂ ਪੈ ਗਈਆਂ, ਉਹ ਵੀ ਨਹੀਂ ਆਇਆ। ਤੇ ਫਿਕਰ ਵੀ ਹੋਣ ਡਿਆ ਈ ਉਹ, ਤੇ ਫੋਨ ਵੀ ਮੁੰਡਾ ਲੈ ਗਿਆ ਈ ਨਾਲ। ਸਾਬੀ ਆਂਦਾ ਸੀ ਜਾਣ ਨਾ ਦਵੀਂ ਉਹਨੂੰ। ਉਹ ਵੀ ਆਂਦਾ ਮੰਮੀ ਮੈਂ ਆ ਗਿਆ ਈ ਓ ਬਸ। ਮੈਂ ਵੀ ਵੇਖਣ ਹੀ ਡਈ ਆ ਰਾਹ, ਕਦੋਂ ਆਵੇ ਕਿਤੇ ਸਾਬੀ ਆਵਾਜ਼ ਮਾਰੇ, ਫਿਕਰ ਕਿੰਨਾ ਹੋਣ ਡਿਆ।
ਵਾਹਿਗੁਰੂ, ਜਿੱਦਾਂ ਉਹਨਾਂ ਨੇ ਕੱਲ੍ਹ ਦਾ ਨਹੀਂ ਕੁਛ ਦੱਸਿਆ, ਹੁਣ ਵੀ ਨਾ ਹੀ ਦੱਸੇ। ਮੈਂ ਤੇ ਆਨੀ ਉਹ ਆਪ ਹੀ ਨਾ ਕਰਦੇ। ਚੱਲ, ਮੇਰੇ ਮੋਟੀ ਹੋਣ ਦਾ ਇੱਕ ਤੇ ਫਾਇਦਾ ਹੋ ਹੀ ਗਿਆ ਨਾ ਵੀ ਉਹਨੂੰ ਨਹੀਂ ਮੈਂ ਪਸੰਦ ਆਈ। ਕਿਹੜੇ ਵੇਲੇ ਉਹ ਨਾ ਕਰੇ ਤੇ ਮੈਨੂੰ ਖੁਸ਼ੀ ਹੋਵੇ ਵੀ ਮੇਰੀ ਨਾ ਹੋ ਗਈ ਰਿਸ਼ਤੇ ਤੋਂ। ਉੱਦਾਂ ਤਾਂ ਮੈਨੂੰ ਕੋਈ ਗੱਲ ਨਹੀਂ। ਚੱਲ ਮੰਮੀ ਜਿੱਥੇ ਕਰਦੀ ਮੈਂ ਕਰ ਹੀ ਲੈਣਾ ਸੀ। ਬੰਦੇ ਵੀ ਤੇ ਅੱਗੋਂ ਢੰਗ ਦੇ ਹੋਣੇ ਚਾਹੀਦੇ। ਸਿਰੇ ਦਾ ਅਮਲੀ ਤੇ ਮਾਂ ਤੇ ਆਉਂਦਿਆਂ ਹੀ ਮੇਰੇ 'ਚ ਨੁਕਸ ਕੱਢਣ ਲੱਗ ਪਈ ਸੀ ਤੇ ਗਾਂਹ ਗਾਂਹ ਉਹਨੇ ਕੀ ਕਰਨਾ ਸੀ ਫਿਰ। ਛੁਟਕਾਰਾ ਕਰਾ ਦੇ ਰੱਬਾ ਮੇਰਾ ਕਿਸੇ ਨਾ ਕਿਸੇ ਤਰ੍ਹਾਂ, ਨਹੀਂ ਤੇ ਮੈਂ ਤੇ ਮਰੀ ਲੈ। ਇੱਥੇ ਮਰ ਬਚ ਗਈ ਸੀ ਨਾ ਮੰਮੀ ਦੇ ਹੱਥੋਂ, ਉੱਥੇ ਨਹੀਂ ਮੈਂ ਬਚਦੀ। ਉੱਥੇ ਮੈਨੂੰ ਉਹਨਾਂ ਨੇ ਗੱਡੀ ਚੜਾ ਦੇਣਾ। ਜੇ ਹਿਸਾਬ ਦੀ ਸੱਸ ਸੀ, ਇੰਨੇ ਨੁਕਸ ਬਿੱਲੀਆਂ ਪਹਿਲੇ ਦਿਨ ਹੀ ਕੱਢ ਗਈ ਆ, ਸਾਰੀ ਜ਼ਿੰਦਗੀ ਕਿੱਦਾਂ ਕੱਢਣੀ ਮੈਂ? ਇਹ ਮੰਮੀ ਇੱਥੇ ਨਹੀਂ ਘਰ ਚੋਂ ਬਾਹਰ ਪੈਰ ਪਾਉਣ ਦਿੰਦੀ ਤੇ ਉਹਨੇ ਕਿੱਥੋਂ ਪਾਉਣ ਦਿਆ ਕਰਨਾ।
ਸੁੱਖ, ਵਿਛਾ ਲਈ ਆ ਚਾਦਰ?
ਹਾਂਜੀ ਮੰਮੀ।
ਉਹ ਮੇਰੀ ਗੱਲ ਸੁਣ, ਭੈਣ ਜੀ ਉਹਨਾਂ ਦਾ ਫੋਨ ਆ ਗਿਆ ਵਾ, ਉਹਨਾਂ ਦੇ ਵੱਲੋਂ ਹਾਂ ਵਾ।
ਹਾਂਜੀ
ਕੀ ਹੋ ਗਿਆ ਤੈਨੂੰ?
ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ ਕਰ ਦੋ ਹਾਂ ਰਿਸ਼ਤੇ ਵਾਸਤੇ ਉੱਥੋਂ।
ਦਿਮਾਗ ਸਹੀ ਆ? ਥੋੜਾ ਬਹੁਤ ਹੋਸ਼ ਵਾ? ਨਾ ਕਰਦੇ, ਹੁਣ ਮੈਂ ਕਿੱਦਾਂ ਨਾ ਕਰਦਾ ਤੈਨੂੰ? ਉਦੋਂ ਵੀ ਕੱਲ ਵੀ ਕਿਹਾ ਸੀ ਮੈਂ ਵੀ ਨਾ ਨਹੀਂ ਕਰਨੀ।
ਤੇ ਮੰਮੀ, ਉੱਥੇ ਤੁਸੀਂ ਵੇਖਿਆ ਹੀ ਆ ਸੱਸ ਨੂੰ, ਹਜੇ ਤੇ ਤੁਸੀਂ ਸੱਸ ਵੇਖੀ ਤੇ ਮੁੰਡਾ ਕੀ ਪਤਾ ਕਿੱਦਾਂ ਦਾ ਕਿੱਦਾਂ ਦਾ ਨਹੀਂ, ਉਹਨੂੰ ਤਾਂ ਤੁਸੀਂ ਵੀ ਨਹੀਂ ਵੇਖਿਆ।
ਵੇਖਿਆ ਨਹੀਂ ਵੇਖਿਆ, ਵਿਚੋਲਣ ਦੇ ਤੇ ਯਕੀਨ ਹੈਗਾ ਕਿ ਨਹੀਂ ਹੈਗਾ?
ਉਹਨੇ ਵਿਚੋਲਨ ਨੇ ਤੇ ਉਹਨੂੰ ਵੀ ਨਹੀਂ ਖੁੱਲ ਕੇ ਦੱਸਿਆ, ਵਿਚੋਲਨ ਦਾ ਕਾਹਦਾ ਯਕੀਨ ਆ? ਤੁਹਾਡੇ ਸਾਹਮਣੇ ਉਹ ਕਹਿਣ ਡੇ ਸੀ ਆਂਟੀ ਵੀ ਮੈਨੂੰ ਵੀ ਨਹੀਂ ਪਤਾ ਵੀ ਵਿਆਹ ਦੀ ਤਿਆਰੀ ਆ ਜਾਂ ਨਹੀਂ।
ਚੱਲ ਨਹੀਂ ਨਾ ਦੱਸਿਆ।
ਤੁਸੀਂ ਤੇ ਆਪਣੀ ਵੱਲੋਂ ਤਿਆਰੀ ਕਰਕੇ ਬੈਠੇ ਸੀ।
ਤਿਆਰੀ ਮੈਂ ਕਰ ਲਈ ਆ ਨਾ, ਉਹਦਾ ਵੀ ਫੋਨ ਆ ਗਿਆ ਤੇ ਅਸੀਂ ਵੀ ਕਰ ਲਈ ਆ ਤਿਆਰੀ।
ਜੇ ਮੰਮੀ, ਵਿਚੋਲਨ ਨੇ ਕੀ ਪਤਾ ਕੀ ਕੀ ਓਹਲੇ ਰੱਖੇ ਆ, ਜੇ ਉਹਨੂੰ ਨਹੀਂ ਦੱਸਿਆ ਤੇ ਫਿਰ ਓਹਲੇ ਹੀ ਹੋਣੇ ਆ।
ਵਿਚੋਲਣ ਨਾਲ ਮੇਰੀ ਗੱਲ ਹੋ ਗਈ ਸੀ ਉਦਣ, ਮੈਂ ਪੁੱਛ ਲਿਆ ਸੀ ਵੀ ਤੂੰ ਕਿਉਂ ਨਹੀਂ ਦੱਸਿਆ, ਕਿਹੜੀ ਗੱਲੋਂ ਨਹੀਂ ਦੱਸਿਆ ਤੇ ਕਿਹੜੀ ਗੱਲ ਦਾ ਓਹਲਾ ਤੇ ਨਹੀਂ ਕਿਸੇ ਗੱਲ ਦਾ। ਜੇ ਓਹਲਾ ਹੋਊਗਾ ਤਾਂ ਮੈਂ ਫੜੂੰਗੀ ਉਹਨੂੰ, ਜਦੋਂ ਮੈਂ ਉਹਦੇ ਨਾਲ ਗੱਲ ਕੀਤੀ ਆ।
ਮੰਮੀ, ਤੁਸੀਂ ਆਪ ਇੱਕ ਵਾਰੀ ਚੰਗੀ ਤਰ੍ਹਾਂ ਪੌਣ ਛਾਣ ਕਰੋ ਹਾਂ।
ਕੀਤਾ ਹੀ ਆ ਨਾ ਸਾਰਾ ਕੁਝ, ਹੁਣ ਮੱਤ ਤੂੰ ਮੈਨੂੰ ਦੇਂਗੀ?
ਮੰਮੀ, ਮੱਤ ਦੀ ਗੱਲ ਨਹੀਂ ਆ, ਪਰ ਪਤਾ ਤੇ ਹੋਣਾ ਚਾਹੀਦਾ ਵਾ, ਕੀ ਪਤਾ ਕਈ ਗੱਲ।
ਮਾਂ ਮੈਂ ਆ ਤੇਰੀ ਕਿ ਤੂੰ ਮੇਰੀ ਮਾਂ? ਅਕਲ ਦੱਸਣ ਡਈ ਤੂੰ ਮੈਨੂੰ।
ਮੰਮੀ, ਸਾਰੀ ਜ਼ਿੰਦਗੀ ਮੈਂ ਉੱਥੇ ਕੱਢਣੀ ਆ, ਫਿਰ ਵੀ ਪਤਾ ਤੇ ਹੋਵੇ। ਤੁਸੀਂ ਇੱਕ ਵਾਰੀ ਪਤਾ ਕਰ ਲਓ ਹਾਂ, ਕੀ ਪਤਾ ਕਈ ਗੱਲਾਂ।
ਇੱਕ ਦਿਨ ਰਹਿੰਦਾ ਵਾ, ਇੱਕ ਦਿਨ ਦੇ ਵਿੱਚ ਹੁਣ ਮੈਂ ਜਾ ਕੇ ਪਤਾ ਕਰਾਂ, ਫਿਰ ਮੈਂ ਕੀ ਕਹੂੰਗੀ?
ਮੰਮੀ, ਇੱਕ ਦਿਨ ਵੀ ਬਹੁਤ ਹੁੰਦਾ ਜ਼ਿੰਦਗੀ ਬਦਲਣ ਵਾਸਤੇ।
ਸੁੱਖ, ਨਾ ਪਖੰਡ ਕਰ, ਜਾ ਜਾ ਕੇ ਰਸੋਈ ਦਾ ਕੰਮ ਕਰ, ਰੋਟੀ ਪਾਣੀ ਕਰ, ਮੁੜ ਕੇ ਤੇ ਮੈਂ ਕਰਨਾ ਹੀ ਆ, ਅੱਜ ਤੇ ਕਰ ਦੇ।
ਮੰਮੀ ਵੇਖ ਲਓ, ਮੇਰੀ ਸਾਰੀ ਜ਼ਿੰਦਗੀ ਦਾ ਸਵਾਲ, ਇੱਕ ਵਾਰੀ ਪਤਾ ਕਰ ਲਓ ਹਾਂ।
ਮੈਂ ਜਿਹੜਾ ਲੱਭਿਆ ਨਾ, ਉਹ ਮਾੜਾ ਨਹੀਂ ਲੱਭਿਆ, ਠੀਕ ਆ?
ਮੰਮੀ, ਤੁਸੀਂ ਕਿਹੜਾ ਜਾਣਦੇ ਜੇ ਸੱਸ ਇੰਨਾ ਕੋ ਕਲੇਸ਼ ਪਾ ਸਕਦੀ ਹੈ ਇੱਕ ਮਿੰਟ ਚ ਆਣ ਕੇ, ਤੇ ਉਹਦਾ ਮੁੰਡਾ ਕਿੱਦਾਂ ਦਾ?
ਮਾੜਾ ਕੀ ਉਹਨੇ?
ਹਰ ਗੱਲ ਤੇ ਮੈਨੂੰ ਮੋਟੀ ਮੋਟੀ ਹੁਣੇ ਹੀ ਕਹਿਣ ਦੇ।
ਹੈਗੀ ਆ ਮੋਟੀ, ਜਦੋਂ ਮੈਂ ਕਹਿੰਦੀ ਹਾਂ ਵੀ ਮੋਟੀ ਇੰਨੀ ਨਾ ਹੋਈ ਜਾ, ਉਦੋਂ ਤੂੰ ਮੇਰੇ ਆਖੇ ਨਹੀਂ ਲੱਗਦੀ।
ਮੰਮੀ, ਮੈਂ ਕਿਹੜਾ ਕੁਝ ਜ਼ਿਆਦਾ ਖਾਂਦੀ? ਸੁੱਕੀਆਂ ਤੇ ਰੋਟੀਆਂ ਖਾਣ ਨੀ, ਸੁੱਕੀਆਂ ਰੋਟੀਆਂ ਨਹੀਂ ਮੋਟੀ ਹੋ ਗਈ ਤੇ ਮੇਰਾ ਕੀ ਕਸੂਰ ਵਾ?
ਪਤਾ ਕੀ ਆ, ਅੱਜ ਕੱਲ ਜਿੰਨਾ ਕੁੜੀ ਖੜਨੀ ਹੁੰਦੀ ਆ ਨਾ, ਉਹ ਬੜਾ ਕੁਛ ਵੇਂਦੇ ਹੁੰਦੇ ਆ, ਉਹਨਾਂ ਵੀ ਨਹੁੰ ਧੀ ਆਪਣੇ ਘਰ ਖੜਨੀ ਆ।
ਮੰਮੀ, ਜੇ ਉਹ ਇੰਨਾ ਕੁਛ ਕੁੜੀ ਦਾ ਵੇਖਦੇ ਤੇ ਤੁਸੀਂ ਜਵਾਈ ਬਣਾਉਣਾ, ਤੁਸੀਂ ਕੁਛ ਨਹੀਂ ਵੇਖਣਾ ਮੁੰਡੇ ਦਾ?
ਮੈਂ ਵੇਖਿਆ ਨਹੀਂ ਨਾ, ਮੱਤ ਦੇ ਤੂੰ ਮੈਨੂੰ, ਮੈਨੂੰ ਬਥੇਰੀ ਅਕਲ ਵਾ, ਤੇਰੇ ਨਾਲੋਂ ਜ਼ਿਆਦੀ ਆ।
ਮੰਮੀ, ਮੈਨੂੰ ਪਤਾ ਤੁਹਾਨੂੰ ਅਕਲ ਆ, ਪਰ ਇੱਕ ਵਾਰੀ ਪਤਾ ਤੇ ਕਰ ਲਓ ਹਾਂ ਕੁਛ ਨਾ ਕੁਛ।
ਮੈਂ ਨਹੀਂ ਪਤਾ ਕਰਨ ਲੱਗੀ ਹੁਣ, ਚੰਗਾ? ਪਖੰਡ ਕਰ ਕਰਕੇ ਨਾ ਮੈਨੂੰ ਦੱਸ।
ਮੇਰੀ ਡੈਡੀ ਨਾਲ ਹੀ ਗੱਲ ਕਰਾ ਦਿਓ।
ਕਰ ਲਾ, ਮੈਂ ਫੜਿਆ ਫੋਨ, ਡੈਡੀ ਨਾਲ ਕਰਾ ਦੇ। ਡੈਡੀ ਨੇ ਹੁਣ ਕੀ ਵਾਲਾ ਪਾਉਣਾ ਤੇਰੇ ਕੰਨ 'ਚ? ਮੈਂ ਕੀਤੀ ਨਹੀਂ ਉਹਨਾਂ ਗੱਲ।
ਸਾਰਾ ਕੁਛ ਪਤਾ ਡੈਡੀ ਨੂੰ?
ਆਹ ਪਤਾ ਵਾ ਸਾਰਾ ਕੁਝ ਡੈਡੀ ਨੂੰ, ਤੇਰੀ ਕਰਤੂਤ ਵੀ ਪਤਾ ਸੀ ਜਿਹੜੀ ਕੀਤੀ ਸੀ ਤੂੰ, ਸਾਰਾ ਕੁਝ ਪਤਾ ਸੀ ਡੈਡੀ ਨੂੰ, ਤਾਂ ਕਰਕੇ ਫੇਰ ਹੀ ਕਰਨ ਲੱਗੀ ਆ ਮੈਂ।
ਮੰਮੀ, ਉਹ ਕਿਹੜੀ ਕੋਈ ਕਰਤੂਤ ਹੀ, ਤੁਸੀਂ ਤੇ ਜਾਣ ਕੇ ਮੇਰੇ ਗਲ ਫਾਹ ਪਾਉਣ ਡਏ ਜੇ।
ਫਾਹ ਕਾਹਦਾ ਪਾਉਣ ਡਈ ਆ? ਜੇ ਨਾ ਕਰਤੂਤ ਕਰਦੀਆਂ ਇਹੋ ਜੀ ਤੇ ਨਾ ਮੈਂ ਇਸ ਬੰਨੇ ਤੁਰਦੀ।
ਕੁਛ ਵੀ ਨਹੀਂ ਕੀਤਾ ਸੀ ਮੰਮੀ ਮੈਂ, ਜਾਣ ਕੇ ਤੁਸੀਂ ਮੇਰਾ ਫਾਹ ਵੱਢਣ ਡਏ ਜੇ। ਜੇ ਮੈਨੂੰ ਓਦਾਂ ਹੀ ਤੁਸੀਂ ਮਾਰਨਾ ਵਾ ਤੇ ਇੱਥੇ ਕੁਛ ਨਾ ਕੁਛ ਦੇ ਕੇ ਮਾਰ ਦੇ ਦਿਓ ਹਾਂ।
ਜ਼ਬਾਨ ਬੰਦ ਕਰ ਲੈ, ਮਾਰ ਕੇ ਚਪੇੜ ਮੂੰਹ ਤੇ ਹੀ ਕਰ ਦੂੰ ਤੈਨੂੰ। ਜ਼ਬਾਨ ਹੀ ਲੜਾਈ ਜਾਂਦੀ ਮੇਰੇ ਨਾਲ ਜਦੋਂ ਦੀ ਮੈਂ ਵੇਖਣ ਡਈ, ਤੇਰੇ ਮੂੰਹ ਵੱਲ ਵੇਖਣ ਡਈ ਕਦੋਂ ਦੀ ਤੇਰੇ ਵੱਲ। ਉੱਠ ਕੇ ਤੁਰ ਪੈ, ਕੰਮ ਕਰ ਲੈ ਜਾ ਕੇ।
ਮੰਮੀ, ਮੈਂ ਇੱਥੇ ਰੱਖ ਲਓ, ਮੈਂ ਤੁਹਾਡੇ ਇੱਥੇ ਹੀ ਛਿੱਤਰ ਖਾ ਲੂੰਗੀ, ਸਾਰਾ ਕੰਮ ਕਰ ਲੂੰ, ਪਰ ਮੈਨੂੰ ਵਿਆਹੋ ਨਾ।
ਅੱਛਾ, ਤੈਨੂੰ ਮੈਂ ਇੱਥੇ ਰੱਖ ਲਾਂ ਲੋਕਾਂ ਕੋਲ ਗੱਲਾਂ ਕਰਾਉਣ ਨੂੰ ਵੀ ਮਾਂ ਹੁੰਦੀ ਤੇ ਵਿਆਹ ਦਿੰਦੀ, ਇਹ ਤੇ ਮਾਂ ਮਤਈ ਹੀ ਤਦ ਕਰਕੇ ਵਿਆਹ ਨਹੀਂ, ਕੰਮ ਕਰਨ ਦੀ ਮਾਰੀ ਨੇ ਰੱਖ ਲਿਆ, ਲੋਕਾਂ ਦੀਆਂ ਗੱਲਾਂ ਸੁਣਨ ਨੂੰ ਰੱਖ ਲਾਂ ਤੈਨੂੰ, ਹਨਾ?
ਨਹੀਂ ਮੰਮੀ ਕੋਈ ਗੱਲਾਂ ਕਰਦਾ, ਪਲੀਜ਼ ਮੈਨੂੰ
ਮੈਨੂੰ ਪਤਾ ਵਾ ਕਰਦਾ ਕਿ ਨਹੀਂ ਕਰਦਾ। ਤੂੰ ਬਾਹਰ ਜਾਨੀ ਆ, ਤੈਨੂੰ ਪਤਾ ਵਾ, ਮੈਨੂੰ ਪਤਾ ਨਾ।
ਇੱਥੇ ਹੀ ਮਾਰ ਕੇ ਸੁੱਟ ਦੋ ਆ ਮੈਨੂੰ, ਉੱਥੇ ਵੀ ਜਾ ਕੇ ਉਹਨਾਂ ਨੇ ਮਾਰਨਾ ਗਈਆਂ ਮੈਨੂੰ।
ਆਹੋ, ਤੂੰ ਅੰਤਰਜਾਮੀ ਆ, ਤੈਨੂੰ ਪਤਾ ਮਾਰ ਦੇਣਾ ਉਹਨਾਂ। ਸੁੱਖ, ਚੁੱਪ ਕਰ ਜਾ ਹੁਣ, ਜੋ ਕੁਛ ਹੋ ਗਿਆ ਨਾ ਇਹ ਤੋਂ ਬਦਲਣਾ ਨਹੀਂ ਕੁਛ ਵੀ।
ਮੰਮੀ, ਹਜੇ ਤਾਂ ਕੁਛ ਵੀ ਨਹੀਂ ਹੋਇਆ।
ਤੇਰੇ ਵਾਸਤੇ ਕੁਛ ਨਹੀਂ ਹੋਇਆ, ਮੇਰੇ ਵਾਸਤੇ ਬੜਾ ਕੁਛ ਹੋ ਗਿਆ ਵਾ। ਉੱਠ ਜਾ ਤੇ ਜਾ ਕੇ ਕੰਮ ਕਰ ਲੈ। ਬਹਿ ਬਹਿ ਕੇ ਮੈਨੂੰ ਸਲਾਹਾਂ ਨਾ ਦੇ ਹੁਣ, ਮੈਂ ਤੇਰੀ ਸਲਾਹ ਨਹੀਂ ਲੈਣ ਵਾਲਿਆਂ ਚੋਂ।
ਮੰਮੀ, ਮੈਂ ਕਿਹੜੀ ਕੋਈ ਸਲਾਹ ਦਿੱਤੀ, ਮੈਂ ਤੇ ਉਦਾਂ ਹੀ ਕਿਹਾ ਸੀ।
ਉੱਠੇਂਗੀ ਕਿ ਠਾਲਾਂ ਹੁਣ?
ਮੈਂ ਉੱਠ ਜਾਂਦੀ, ਕੋਈ ਨਹੀਂ, ਬਣਾ ਲਈ ਸਬਜ਼ੀ।
ਕੀ ਕਰਾਂ, ਇਹ ਕੁੜੀ ਦਾ ਖਾ ਹੀ ਲਿਆ ਇਹਨੇ, ਕਾਹੇ ਜੋਗਾ ਛੱਡਿਆ ਇਹਨੇ ਮੈਨੂੰ। ਅਜੇ ਵੀ ਮੈਨੂੰ ਸਲਾਹਾਂ ਦੱਸਣ ਡਈ ਆ, ਹੁਣ ਮੈਂ ਇਹਦੀਆਂ ਸਲਾਹਾਂ ਲਵਾਂਗੀ। ਸੱਚੀ ਬੜਾ ਦੁਖੀ ਕਰਤਾ ਇਹਨੇ।
ਸਾਬੀ ਆ ਗਿਆ, ਬੜਾ ਢਿੱਲਾ ਜਿਹਾ ਬੈਠਾ, ਕੀ ਗੱਲ?
ਆਹੋ ਭਾਬੀ, ਢਿੱਲਾ ਹੀ ਬਹਿਣਾ ਵਾ।
ਹਾਂ, ਕੀ ਗੱਲ ਬਣੀ ਨੀ ਗੱਲ?
ਜਦੋਂ ਰੱਬ ਨਾ ਸਾਥ ਦੇਵੇ।
ਹਾਂ।
ਮੈਂ ਨਹੀਂ ਬਣੀ ਕੋਈ ਵੀ ਗੱਲ।
ਲੈ ਮੈਂ ਤੇ ਬੜੀ ਖੁਸ਼, ਮੈਂ ਸਵੇਰ ਦੀ ਕਿਤੇ ਰਾਹ ਵੇਖਣ ਡਈ ਆਂ ਤੇਰਾ ਵੀ ਕਦੋਂ ਸਾਬੀ ਆਵੇ, ਕੁਛ ਦੱਸੇ ਆਣ ਕੇ ਗੱਲਬਾਤ।
ਮੈਂ ਕੀ ਕਰਾਂ, ਮੇਰਾ ਤੇ ਮਰਨ ਹੋਇਆ ਵਾ ਤੇ। ਹੈ ਨਹੀਂ ਕੋਈ ਗੱਲ ਬਣ ਡਈ ਭਾਬੀ, ਹੁਣ ਦੱਸ ਕੀ ਕਰਾਂ ਭਾਬੀ ਫਿਰ?
ਹੁਣ ਫਿਰ ਹੋਰ ਕੋਈ ਤਰੀਕਾ ਸੋਚ, ਫਿਰ ਕੀ ਕਰੀਏ ਹੁਣ?
ਕੀ ਤਰੀਕਾ ਸੋਚਾਂ? ਜਿਹੜੇ ਤਰੀਕੇ ਨੂੰ ਮੈਂ ਪਿਆ ਹੀ ਕਰਨ, ਉਹ ਗੱਲ ਹੀ ਨਹੀਂ ਬਣੀ। ਹਾਂ।
ਕੁਛ ਨਾ ਕੁਛ ਸੋਚਣਾ ਪੈਣਾ, ਏਦਾਂ ਤੇ ਗੱਲ ਬਣਨੀ ਨੀ, ਹੱਥ ਤੇ ਹੱਥ ਰੱਖਿਆ।
ਭਾਬੀ ਸੋਚਾਂ ਕੀ?
ਮੈਂ ਤੇ ਸਵੇਰ ਦਾ ਉਡੀਕਣ ਡਈ ਤੇ ਹੁਣ ਤੂੰ ਆਣ ਕੇ ਸਿਰ ਸੁੱਟ ਕੇ ਬਹਿ ਗਿਆ।
ਮੈਂ ਤੁਹਾਨੂੰ ਉਦੋਂ ਦਾ ਕਹਿਣ ਡਿਆ ਵੀ ਕਿਸੇ ਨਾ ਕਿਸੇ ਤਰ੍ਹਾਂ ਉਹਦੀ ਮਾਂ ਨਾਲ ਸੰਪਰਕ ਕਰੋ, ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੇ ਘਰ ਤੱਕ ਪਹੁੰਚ ਕਰੋ। ਤੁਸੀਂ ਵੀ ਨਾ।
ਕੀ ਮਾਂ ਨਾਲ ਸੰਪਰਕ ਕਰਾਂ? ਉਹ ਆਂਦੇ ਆ ਵੀ ਗੁੱਸੇਖੋਰੀ ਬੜੀ ਆ ਤੇ ਕੀ ਕਰਾਂ ਹੁਣ?
ਫੇਰ ਗੁੱਸੇਖੋਰੀ ਆ ਤੇ
ਨਹੀਂ ਜੋਤੀ ਨੂੰ ਵੀ ਆਖਿਆ ਤੇ ਗੱਲ ਨਹੀਂ ਬਣਦੀ।
ਉਹ ਗੁੱਸੇਖੋਰੀ ਆ ਤੇ ਫੇਰ ਕੀ ਆ? ਕਿਹੜੀ ਮਾਰ ਦੇਣ ਲੱਗੀ ਸੀ? ਗੱਲਾਂ ਹੀ ਦੋ ਵੱਧ ਕਰ ਲੈਂਦੀ।
ਹੁਣ ਮੈਂ ਜੋਤੀ ਵੱਲ ਵੀ ਗਈ, ਹੁਣ ਸਾਬੀ ਤੇਰੇ ਸਾਹਮਣੇ ਮੈਂ ਕਿੱਥੇ ਕਿੱਥੇ ਨਹੀਂ ਗਈ। ਹੁਣ ਨਹੀਂ ਹੁਣ ਕਿਸੇ ਬੰਨੇ ਹੱਥ ਅੜਦਾ ਤੇ ਕੀ ਕਰਾਂ?
ਭਾਬੀ, ਜੋਤੀ ਦਾ ਕਾਹੇ ਜੋਗੀ ਨਹੀਂ, ਕੋਈ ਸਾਥ ਨਹੀਂ ਇਹਦਾ। ਲੈ ਵੀ ਉਹ ਜਿੱਦਣ ਦੀ ਇਹਨੂੰ ਛੱਡ ਗਈ, ਛੱਡ ਗਈ, ਬਾਅਦ ਚ ਇੱਕ ਦਿਨ ਵੀ ਨਹੀਂ ਇੱਥੇ ਵੜੀ।
ਆਹੋ, ਆਈ ਤੇ ਨਹੀਂ ਓਦਾਂ ਵੈਸੇ।
ਹਾਂ।
ਫੋਨ ਹੀ ਬੜੇ ਮਜਾਜਾਂ ਨਾਲ ਵੇਖਿਆ, ਨੰਬਰ ਦਿੱਤਾ ਸੀ ਉਹਨੇ।
ਹੁਣ ਜਦੋਂ ਇਹਨੂੰ ਪਤਾ ਵਾ ਵੀ ਇੱਥੇ ਪ੍ਰੋਬਲਮ ਪਈ ਆ, ਤੈਨੂੰ ਸਾਰੀ ਗੱਲ ਦਾ ਪਤਾ ਵੀ ਆ, ਫਿਰ ਤੂੰ ਕਿਉਂ ਨਹੀਂ ਆਉਣ ਡਈ? ਤੂੰ ਕੋਈ ਸਾਥ ਨਹੀਂ ਦੇਣਾ ਸਾਡਾ? ਇਹਨੂੰ ਸਾਡੀ ਲੋੜ ਨਹੀਂ ਆ?
ਉਹ ਲੋੜ, ਮੈਂ ਉਹ ਤੇ ਕਹਿਣ ਡਈ ਵੀ ਇਹਨੂੰ ਲੋੜ ਕਿਉਂ ਨਹੀਂ ਸਾਡੀ, ਕਿਉਂ ਨਹੀਂ ਸਾਡੇ ਬਾਰੇ ਕੁਛ ਸੋਚਣ ਦੀ, ਗੱਲ ਕਿਉਂ ਨਹੀਂ ਸਾਡੀ ਕਰਨ ਦੀ, ਇੰਨਾ ਡਰ ਗਈ ਕਿਤੇ।
ਕੀ ਪਤਾ ਇਹਦਾ ਕੀ ਹਿਸਾਬ ਕਿਤਾਬ ਆ।
ਫੇਰ ਉਹਦੀ ਵੱਲ ਜਾਈਏ, ਫੇਰ ਜਾਈਏ ਉਹਦੀ ਵੱਲ।
ਹੈਂ? ਭਾਬੀ, ਕੀ ਘੜੀ ਮੁੜੀ ਗਿਆ ਕੀ ਹੋਊਗਾ?
ਸਾਬੀ, ਏਦਾਂ ਨੀ ਉਹ ਗੱਲ ਬਣਨੀ। ਜਿੱਦਾਂ ਤੂੰ ਢਿੱਲਾ ਬੈਠਾ, ਜੇ ਤੈਨੂੰ ਮੁੰਡੇ ਆਂਦੇ ਕੋਈ ਸਿੱਖ ਮੱਤ ਦੇਣ ਡੇ ਆ ਨਾ, ਮੈਂ ਤੇਰੇ ਨਾਲ ਵਾਂ। ਜਿੱਥੇ ਪੈਸੇ ਦੀ ਲੋੜ ਵਾ, ਜਿਹੜੀ ਚੀਜ਼ ਦੀ ਲੋੜ ਵਾ, ਤੂੰ ਉਦੋਂ ਦੱਸ ਮੈਨੂੰ, ਤੇ ਕਿਸੇ ਗੱਲੋਂ ਘਬਰਾਉਣਾ ਨਹੀਂ ਆ। ਸਾਥ ਤੇਰੇ ਨਾਲ ਅਸੀਂ ਪੂਰਾ ਦਵਾਂਗੇ ਮੋਢੇ ਨਾਲ ਮੋਢਾ ਲਾ ਕੇ। ਤੂੰ ਨੀ ਆ ਫਿਕਰ ਕਰਨਾ। ਏਦਾਂ ਸਿਰ ਸੁੱਟਿਆ ਨੀ ਉਹ ਮੈਨੂੰ ਚੰਗਾ ਲੱਗਦਾ ਤੂੰ ਬੈਠਾ।
ਭਾਬੀ, ਮੈਂ ਤੇ ਬੜੀ ਕੋਸ਼ਿਸ਼ ਕਰਨ ਡਿਆ ਵਾਂ, ਪਰ ਮੈਂ ਤੁਹਾਨੂੰ ਸਿੱਧਾ ਨਹੀਂ ਕਹਿਣ ਡਿਆ। ਜੇ ਤੁਸੀਂ ਮੈਨੂੰ ਏਦਾਂ ਗੱਲ ਕਹਿਤੀ ਹੈ ਤੇ ਫਿਰ ਮੈਨੂੰ ਕਾਹਦੀ ਪਰਵਾਹ ਵਾ?
ਕੋਈ ਮੈਂ ਨੀ ਪਰਵਾਹ ਕਰਨੀ ਨੀ ਆ ਤੂੰ ਤੇ ਪੈਸੇ ਧੇਲੇ ਦੀ ਜਿਹੜੀ ਚੀਜ਼ ਦੀ ਤੈਨੂੰ ਲੋੜ ਵਾ ਤੂੰ ਦੱਸ, ਤੇਰੇ ਨਾਲ ਵਾਂ ਅਸੀਂ।
ਚੱਲ ਮੈਂ ਫਿਰ ਪਤਾ ਕਰਦਾ ਵਾਂ ਇਹ ਵੀ ਕੰਮ। ਕੋਈ ਬੰਦਾ ਵੇਖਣਾ ਪੈਣਾ ਜਿਹੜਾ ਉੱਥੇ ਅੱਗੇ ਗਿਆਨ ਦਾ ਵੀ ਕੰਮ ਕਾਰ ਕਰਾ ਦੇ ਸਾਰਾ।
ਆਹੋ, ਵੇਖ ਲਾ ਬੰਦਾ ਜਿਹੜਾ ਵੀ ਤੇਰੇ ਨਾਲ ਵਾ ਨਾ, ਤੂੰ ਕਰ।
ਸਵੇਰ ਦਾ ਮੈਂ ਸ਼ਦਾਈਆਂ ਵਾਂਗੂ ਤੁਰਿਆ ਫਿਰਨ ਡਿਆ ਵਾਂ।
ਤੇ ਕੋ ਖਾਧਾ ਪੀਤਾ ਵੀ ਹੈ ਕਿ ਨਹੀਂ?
ਨਹੀਂ ਭਾਬੀ, ਮੈਂ ਨਹੀਂ ਕੋਈ ਵੀ ਖਾਧਾ ਪੀਤਾ।
ਮੈਨੂੰ ਤੇ ਅੱਗੇ ਹੀ ਪਤਾ ਸੀ ਤੇਰਾ, ਸਵੇਰੇ ਮਸਾਂ ਤੈਨੂੰ ਰੋਟੀ ਖਵਾਲ ਕੇ ਘਲਾਇਆ ਸੀ ਵੀ ਤੂੰ ਕੁਛ ਨਹੀਂ ਖਾਣਾ ਪੀਣਾ, ਕਿਤੇ ਪੈਸਾ ਖਰਚ ਲਿਆ ਕਰ, ਪੈਸੇ ਕਮਾਏ ਕਾਹਦੇ ਲਈ ਆ? ਖਰਚਣ ਨੂੰ ਕਮਾਏ ਆ।
ਉਹ ਜਦੋਂ ਇਹੋ ਜਿਹਾ ਕੰਮ ਹੋਵੇ ਫਿਰ ਖਾਣ ਪੀਣ ਕਿੱਥੋਂ ਲੱਭਦਾ ਭਾਬੀ?
ਤੇ ਕੁਛ ਖਾਊਂਗਾ ਨਾ, ਢਿੱਡ 'ਚ ਪਾਊਂਗਾ ਨਾ, ਤੇ ਬੇਹੋਸ਼ ਹੋ ਕੇ ਡਿੱਗ ਗਿਆ ਤੇ ਫੇਰ ਚੰਗਾ ਰਹੇਗਾ? ਤੈਨੂੰ 20 ਵਾਰੀ ਆਖਿਆ, ਕੋਈ ਜੂਸ ਹੀ ਬੰਦਾ ਗਲਾਸ ਪੀ ਲੈਂਦਾ ਵਾ।
ਕਦੀ ਵੀ ਮੇਰੀ ਕਿਸਮਤ ਨੇ ਮੇਰਾ ਸਾਥ ਨਹੀਂ ਦਿੱਤਾ ਵੀ ਕਦੀ ਦੇਣਾ। ਪੂਰੀ ਆਸ ਹੀ ਮੈਨੂੰ ਵੀ ਉਹਨੇ ਨਾ ਕਰ ਦੇਣੀ ਆ। ਆਸ ਹੀ ਟੁੱਟ ਗਈ ਮੇਰੀ। ਮੰਮੀ ਤੇ ਪੂਰਾ ਮੈਨੂੰ ਨਾ ਧੱਕਾ ਹੀ ਦੇਣ ਡਈ ਆ। ਸਾਰਾ ਮੰਮੀ ਦੇ ਕਹਿਣ ਤੇ ਮੈਂ ਕੰਮ ਕਰ ਲੈਨੀ, ਹੋਰ ਮੈਂ ਦੱਸੋ ਕੀ ਕਰਨਾ ਹੈ? ਹੋਰ ਬੰਦੇ ਨੇ ਕੀ ਕਰਨਾ ਹੁੰਦਾ ਵਾ? ਜਾਨ ਦੁਖੀ ਹੋ ਗਈ। ਮਾਏ, ਆਪ ਤੇ ਤੂੰ ਇੱਥੇ ਬੈਠੀ ਵੇਖਣ ਡਈ ਆ ਨਾ ਸਾਰਾ ਕੁਛ ਵੀ ਕੀ ਮੇਰੇ ਨਾਲ ਹੋਣ ਡਿਆ, ਕੀ ਨਹੀਂ। ਜੇ ਤੂੰ ਜਾਣਾ ਸੀ ਤਾਂ ਮੈਨੂੰ ਹੀ ਨਾ ਜੰਮਦੀ, ਮੈਨੂੰ ਵੀ ਨਾਲ ਹੀ ਲੈ ਜਾਂਦੀ। ਧੱਕਿਆਂ ਜੋਗੀ ਸੁੱਟ ਗਈ ਇੱਥੇ। ਪਹਿਲੋਂ ਮਾਵਾਂ ਨਿਆਣਿਆਂ ਨੂੰ ਤਰਸਦੇ ਆ, ਮੁੜ ਕੇ ਮਰ ਜਾਣ ਤੇ ਫਿਰ ਨਿਆਣੇ ਮਾਵਾਂ ਨੂੰ। ਸਹੀ ਕਿਹਾ ਕਿਸੇ ਨੇ, ਮਾਵਾਂ ਬਿਨਾਂ ਨਿਆਣੇ ਰੁਲ ਹੀ ਜਾਂਦੇ ਬੱਚੇ। ਅੱਜ ਮੇਰੀ ਮਾਂ ਹੁੰਦੀ, ਮੈਂ ਵੀ ਉਹਨੂੰ ਆਪਣੇ ਦਿਲ ਦੀ ਗੱਲ ਦੱਸਦੀ, ਕੀ ਮੇਰੇ ਦਿਲ 'ਚ, ਕੀ ਨਹੀਂ। ਸਾਰਾ ਕੁਛ ਮੈਂ ਆਪਣੇ ਦਿਲ 'ਚ ਹੀ ਦਬਾ ਲਿਆ। ਮਾਵਾਂ ਧੀਆਂ ਤੇ ਸਹੇਲੀਆਂ ਹੁੰਦੀਆਂ, ਇੱਕ ਗੱਲ ਹੁੰਦੀ ਮਾਂ ਧੀ ਦੀ, ਕਹਿੰਦੇ ਮਾਵਾਂ ਧੀਆਂ ਦਾ ਤੇ ਇੱਕ ਪੜਦਾ ਹੁੰਦਾ। ਇਹੋ ਜਿਹੀ ਮਾਂ ਨੂੰ ਮੈਂ ਗੱਲ ਵੀ ਕੀ ਦੱਸਾਂ, ਮਾਂ ਨਾਲੋਂ ਵੱਧ ਇਹ ਦੁਸ਼ਮਣ ਵਾ। ਜਦੋਂ ਮੈਂ ਸੋਚਦੀ ਹਾਂ ਆਪਣੀ ਕੋਈ ਨਾ ਕੋਈ ਗੱਲ ਮੰਮੀ ਨਾਲ ਦੱਸਾਂ, ਸ਼ੇਅਰ ਕਰਾਂ, ਸਕੂਲ ਵੀ ਮੇਰੀਆਂ ਸਹੇਲੀਆਂ ਨੇ ਲੈ ਕੇ ਕਈ ਕੋ ਵੰਨ ਸਵੰਨਾ ਟਿਫਨ 'ਚ ਆਉਣਾ, ਸਾਡੀ ਮੰਮੀ ਨੇ ਸਾਨੂੰ ਆਹ ਬਣਾ ਕੇ ਦਿੱਤਾ, ਆਹ ਬਣਾ ਕੇ ਦਿੱਤਾ। ਬਚਪਨ 'ਚ ਵੀ ਮੈਂ ਮਾਂ ਦੇ ਪਿਆਰ ਨੂੰ ਹੀ ਤਰਸਦੀ ਰਹੀ। ਜੇ ਵੱਡੀ ਹੋ ਗਈ, ਸੋਚਿਆ ਸੀ ਕਿਤੇ ਮਾਂ ਹੁਣ ਹੀ ਬਦਲ ਜੂ, ਦੁੱਖ ਸੁੱਖ ਕਰਿਆ ਕਰੂੰ ਆਪਣਾ। ਹੁਣ ਵੀ ਮਾਂ ਨੇ ਨਾ ਮੇਰਾ ਦੁੱਖ ਸੁਣਿਆ।
ਚੱਲ ਮੈਂ ਦਵਾਂ ਇਹਨੂੰ ਚੂੜਾ ਕੱਢ ਕੇ। ਇਹਦੇ ਮਾਮੇ ਏਡੇ ਸੱਦਣ ਲੱਗੀ ਮਾਮਿਆਂ ਨੂੰ ਵੀ ਆਓ ਚੂੜਾ ਚੜਾਓ। ਇੰਨਾ ਚਾਅ ਮੈਨੂੰ ਇਹਦੇ ਵਿਆਹ ਦਾ ਬਹੁਤ ਕੇ। ਮੈਂ ਤੇ ਇਹ ਸੋਚਣ ਡਈ ਆ ਵੀ ਕਿਹੜਾ ਵੇਲਾ ਵਾ ਜਾਣ ਵਾਲੀ ਗੱਲ ਕਰੇ। ਅਜੇ ਇਹਨੂੰ ਸੋਚਣ ਡਈ ਹੋਣੀ ਆ ਵੀ ਮੇਰੇ ਮਾਮਿਆਂ ਨੇ ਚੂੜਾ ਪਾਉਣਾ। ਚੂੜਾ ਤੇ ਮੈਂ ਤਦ ਪਾਉਣਾ ਵਾ ਵੀ ਚੱਲ ਲੋਕੀ ਗੱਲਾਂ ਨਾ ਕਰਨ, ਤੇ ਮੈਂ ਕਿਸੇ ਦੀ ਵੀ ਗੱਲ ਨਹੀਂ ਸੁਣਨ ਵਾਲੀ। ਮੈਂ ਕਿਹਾ ਚੱਲ ਕਰ ਦਿੰਨੀ ਆ। ਇੰਨਾ ਵਾ, ਇੰਨਾ ਨਹੀਂ ਕਹਿਣ ਡਈ ਵੀ ਮੇਰਾ ਇੰਨਾ ਕੁਛ ਕਰਤਾ ਵਾ, ਨਹੀਂ ਤੇ ਮੈਂ ਇੰਨਾ ਕੁਛ ਕਰਨਾ ਨਹੀਂ ਸੀ। ਮੈਂ ਕਿਹਾ ਚੱਲ ਆਖੂਗੀ ਫੇਰ ਵੀ ਮੇਰਾ ਕੁਛ ਵੀ ਨਹੀਂ ਕੀਤਾ। ਫਿਰ ਵੀ ਆਹ ਸੂਟ ਮੈਂ ਔਂਤਰੇ ਬਣਾ ਕੇ ਦਿੱਤੇ ਏਡੇ ਏਡੇ ਵਧੀਆ, ਫੇਰ ਵੀ ਆਂਦੀ ਆ ਵੀ ਮੇਰੇ ਮਾੜੇ ਹੀ ਹੋਣੇ ਆ। ਤੇ ਬਾਕੀ ਗੱਲ ਇਹ ਆ, ਜਿੱਦਾਂ ਦਾ ਇਹਦਾ ਮੂੰਹ ਸੀ ਉਦਾਂ ਦੀ ਮੈਂ ਚਪੇੜ ਮਾਰਤੀ ਆ। ਤੇ ਅਜੇ ਵੀ ਮੈਨੂੰ ਦੱਸਣ ਡਈ ਆ, ਮੰਮੀ ਨਾ ਹੀ ਕਰ ਦੋ, ਸਾਰਾ ਕੁਛ ਕਰਕੇ ਵੀ ਤੇ ਫਿਰ ਵੀ ਨਾ ਕਰ ਦੋ। ਹੁਣ ਮੈਂ ਇਹਨੂੰ ਦਿੰਨੀ ਆ ਚੂੜਾ ਵੀ ਲੈ ਹਟ ਚੂੜਾ ਪਾ ਲਾ। ਮਾਮੇ ਸੱਦਣੇ ਇਹਦੇ, ਨਾਨੀਆਂ ਸੱਦਣੀਆਂ ਮੈਂ ਇੱਥੇ ਇਹਦੇ ਲਈ।
ਮੇਰੀ ਜਾਨ ਤੇ ਬਣੀ ਆ ਤੇ ਭਾਬੀ ਨੂੰ ਜੂਸ ਸੁੱਝਣ ਡਿਆ ਈ ਓ। ਮੈਨੂੰ ਤੇ ਫੋਕਾ ਪਾਣੀ ਵੀ ਨਹੀਂ ਲੰਘਣ ਡਿਆ। ਮੈਂ ਦੱਸ ਕੀ ਕਰਾਂ, ਮੈਂ ਭਾਬੀ ਨੂੰ ਕੀ ਦੱਸਾਂ? ਮੈਨੂੰ ਤੇ ਆਪਣੀ ਪਈ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਮੈਂ ਕਿਸੇ ਪਾਸੇ ਲੱਗ ਜਾਵਾਂ, ਕਿਸੇ ਨਾ ਕਿਸੇ ਤਰ੍ਹਾਂ ਨਾ ਮੇਰੀ ਇੱਥੇ ਦਾਲ ਘੁੰਡੀ ਅੜ ਜਾਵੇ, ਦਾਲ ਗਲ ਜਾਵੇ। ਪਰ ਨਾ, ਰੱਬ ਵੀ ਨਹੀਂ ਸਾਥ ਦੇਣ ਡਿਆ। ਵੇਖ ਲਾ ਮੈਂ ਕਿੰਨੀ ਮਿਹਨਤ ਕਰਨ ਡਿਆ ਵਾਂ। ਫਿਰ ਮੈਂ ਜਿਹੜਾ ਬੰਦਾ ਮੈਨੂੰ ਉਹਨੇ ਦੱਸਿਆ ਸੀ ਨਾ, ਉਹਦੇ ਵੱਲ ਜਾਨਾ ਵਾਂ। ਕਾਲੇ ਨੂੰ ਪੁੱਛਦਾ ਵਾਂ, ਨਾਲ ਜਾਊਗਾ। ਤੈਨੂੰ ਫੋਨ ਕਰਕੇ ਪੁੱਛ ਲੈਣਾ ਵਾਂ, ਜੇ ਨਾਲ ਜਾਊ ਠੀਕ ਆ, ਨਹੀਂ ਤੇ ਮੈਂ ਐਡਰੈਸ ਲੈ ਕੇ ਉਹਦੇ ਵੱਲ ਜਾਨਾ ਵੀ ਕੀ ਦੱਸਦਾ ਵਾ, ਕਿੱਦਾਂ ਹੁੰਦੇ ਆ ਇਹ ਸਾਰੇ ਕੰਮ। ਭਾਬੀ।
ਹਾਂ, ਕੀ ਸਭ?
ਸਹਿਲ ਕਿੱਥੇ ਆ?
ਸਹਿਲ ਤੇ ਪਤਾ ਨਹੀਂ ਕਿੱਥੇ ਗਿਆ ਈ, ਉਹ ਫਿਰਨ ਤੁਰਨ ਹੀ ਕਿਤੇ ਚਲ ਗਿਆ ਵਾ।
ਇਹਨੂੰ ਵੀ ਪਤਾ ਨਹੀਂ ਲੱਗਦਾ ਵੀ ਘਰ 100 ਕੰਮ ਆ, ਤੂੰ ਇੱਥੇ ਹੀ ਰਹਿ ਕਮ ਸੇ ਕਮ।
ਮੈਂ ਤੇ ਉਹਨੂੰ ਆਖਿਆ ਸੀ ਵੀ ਤੇਰਾ ਚਾਚੂ ਘਰ ਨਹੀਂ ਤੇ ਜਾਵੀਂ ਨਾ ਕਿਤੇ ਦੂਰ ਨੇੜੇ, ਕੀ ਪਤਾ ਇੱਥੇ ਮੋੜ ਮਾੜ ਵੱਲ ਨਾ ਗਿਆ ਹੋਵੇ। ਤੇ ਵੇਖ ਆ ਤੂੰ ਇੱਕ ਵਾਰੀ ਹਵੇਲੀ ਡੰਗਰਾਂ ਵੱਲ।
ਪੱਠੇ ਵੱਢੇ ਸੀ ਇਹਨੇ?
ਪੱਠੇ ਤੇ ਵੱਢੇ, ਕੀ ਪਤਾ ਹੁਣ ਉਹਨੇ ਪਾਏ ਆ ਕਿ ਨਹੀਂ ਪਾਏ। ਤੂੰ ਮੈਂ ਕਿਹਾ ਇੱਕ ਵਾਰੀ ਵੇਖ ਆ, ਮੈਂ ਚੌਲ ਧਰਤੇ ਆ ਬਣਦੇ ਤੇ ਫਿਰ ਰੋਟੀ ਫੜਾਉਣੀ ਤੈਨੂੰ।
ਚੱਲ ਫਿਰ ਭਾਬੀ, ਮੈਂ ਵੇਖ ਆਵਾਂ ਹਵੇਲੀ ਚੋਂ ਮਾਰ ਆਉਂਦਾ ਗੇੜਾ।
ਹਾਂ, ਚੱਲ ਮਾਰ ਆ, ਛੇਤੀ ਆਈਂ ਫਿਰ ਸਾਬੀ।
ਹਾਂ, ਠੀਕ ਆ। ਵੇਖ ਲਾ, ਟੱਬ ਵੀ ਉੱਥੇ ਦਾ ਉੱਥੇ ਪਰੇ ਕਰਦੇ। ਚੱਲ ਇੰਨਾ ਵਾ, ਪੱਠੇ ਕੁਤਰ ਤੇ ਗਿਆ ਵਾ। ਵੇਖ ਲਾ, ਉਹਨਾਂ ਅੱਗੇ ਹੈ ਹੀ ਨਹੀਂ ਕੱਖ। ਛੇਤੀ ਛੇਤੀ ਪਾਵਾਂ ਹਰਿਆ। ਚੱਲ ਉਧਰ। ਵੀ ਵੇਖ ਲਾ, ਇਹ ਵਿਚਾਰੀਆਂ ਭੁੱਖੀਆਂ ਮੂੰਹ ਚੁੱਕ ਚੁੱਕ ਕੇ ਵੇਖਣ ਡਈਆਂ। ਮੈਂ ਕਹਿ ਕੇ ਵੀ ਗਿਆ ਵੀ ਇਹਨਾਂ ਵੱਲ ਤੇ ਵੇਖ ਲਿਆ ਕਰ, ਹੋਰ ਨਹੀਂ ਕੱਖ ਤੇ ਉਹ 10 ਕੁ ਜਿਹੜੇ ਕੋਠੇ ਤੇ ਰੱਖਿਆ ਵੱਗ ਖਾਨਾ, ਉਹਦੇ ਵੱਲ ਵੇਂਹਦਾ ਰਹਿੰਦਾ ਈ ਓ। ਹੈਂ, ਉਹ ਡਾਲਾਂ ਇੱਧਰ ਨੂੰ ਚੁੱਕ ਚੁੱਕ ਮਾਰਦਾ ਉਹਨਾਂ ਨੂੰ, ਕਦੀ ਉਹ ਡਾਲਾਂ। ਤੇ ਇਹਨਾਂ ਨੂੰ ਕਿਹਨੇ ਪੱਠੇ ਪਾਉਣੇ ਆ ਦੱਸ? ਵੀ ਇਹਨਾਂ ਨੂੰ ਵੀ ਪਾ ਲਾ।